ਮੈਂ ਅਰਸ਼ ਦੀ ਮਾਮੀ ਆ। ਅਰਸ਼ ਮੇਰਾ ਦੋਹਤਾ ਹੈ, ਜਿਹੜਾ ਉਹਨਾਂ ਨੇ ਕੀਤਾ ਹੈ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ ਜੀ। ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ is king. ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਇੰਡੀਆ ਟੀਮ 'ਚ ਖੇਡਦਾ, ਇੰਨਾ ਵੱਡਾ ਖਿਡਾਰੀ ਆ।
ਰਾਤੀ ਮੈਚ ਅਸਾਂ ਤਾਂ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ ਜੀ। ਅਸੀਂ ਕਿਹਾ ਸਾਡਾ BP ਵੱਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ। ਅਸੀਂ ਤਾਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣਦੇ ਆ। ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ ਜਾ ਕੇ ਮੈਨੂੰ ਦੱਸਿਆ ਦਾ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਹੋਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ।
ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ਕ੍ਰਿਕਟ ਦੇ ਵੱਲ। ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਡਈ ਸੀ ਅਰਸ਼ਦੀਪ ਦੀ। ਬਾਕੀ ਰੋਹਿਤ ਸ਼ਰਮਾ ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ, ਗੁੱਡ ਬੋਲਿੰਗ ਕਰ। ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ।
ਵਰਲਡ ਕੱਪ FINAL ਮੈਚ ਦੇ ਆਖਰੀ ਓਵਰਾਂ ਦੇ ਵਿੱਚ ਤੇਜ਼ ਗੇਂਦਬਾਜ਼ ਅਰਸ਼ਦੀਪ ਦੇ ਨਾਨੇ ਦਾ ਵਧਣ ਲੱਗ ਪਿਆ ਸੀ BP। T20 world cup ਜਿੱਤਣ ਤੋਂ ਬਾਅਦ ਅਰਸ਼ਦੀਪ ਦਾ ਨਾਨਕਾ ਪਰਿਵਾਰ ਆਇਆ ਕੈਮਰੇ ਸਾਹਮਣੇ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ T20 world cup ਦੇ ਵਿੱਚ ਭਾਰਤ ਨੇ ਸਾਊਥ ਅਫਰੀਕਾ ਨੂੰ ਹਰਾ ਕੇ ਵਿਸ਼ਵ ਚੈਂਪੀਅਨ ਦਾ ਖਿਤਾਬ ਜਿੱਤਿਆ ਸੀ ਤੇ ਉਸ ਕੱਪ ਨੂੰ ਜਿਤਾਉਣ ਦੇ ਵਿੱਚ ਪੰਜਾਬ ਦੇ ਪੁੱਤ ਅਰਸ਼ਦੀਪ ਨੇ ਵੀ ਵੱਡੀ ਭੂਮਿਕਾ ਨਿਭਾਈ ਸੀ, ਜਿਸ ਨੇ 19ਵਾਂ OVER ਕਰਵਾਇਆ ਸੀ ਤੇ ਜਦੋਂ OVER ਕਰਵਾ ਰਿਹਾ ਸੀ ਤਾਂ ਉਸ ਦੇ ਨਾਨੇ ਦਾ BP ਵਧਣ ਲੱਗ ਪਿਆ ਤੇ ਸਾਰੇ ਪਰਿਵਾਰ ਦੀਆਂ ਦਿਲਾਂ ਦੀਆਂ ਧੜਕਣ ਵੱਧ ਗਈਆਂ ਜਦੋਂ ਅਰਸ਼ਦੀਪ ਉਹਨਾਂ ਦਾ ਭਾਣਜਾ 19ਵਾਂ OVER ਕਰਵਾ ਰਿਹਾ ਸੀ, ਜੋ ਕਿ ਸਭ ਤੋਂ ਅਹਿਮ OVER ਸੀ। ਪਰਿਵਾਰ ਨੇ ਦੱਸਿਆ ਕਿ ਛੋਟੇ ਹੁੰਦੇ ਅਰਸ਼ਦੀਪ ਉਹਨਾਂ ਦੇ ਕੋਲੇ ਰਹਿੰਦਾ ਸੀ ਤੇ ਉਸ ਨੂੰ ਬੜਾ ਚਾਅ ਸੀ ਕ੍ਰਿਕਟ ਖੇਡਣ ਦਾ, ਉਸ ਦੇ ਵਿੱਚ ਜਨੂੰਨ ਸੀ ਤੇ ਅੱਜ ਇਸੇ ਜਨੂੰਨ ਕਾਰਨ ਉਹ ਲਗਭਗ ਹਰ ਮੈਚ ਦੇ ਵਿੱਚ ਵਧੀਆ ਪ੍ਰਦਰਸ਼ਨ ਕਰ ਰਿਹਾ, ਇੰਡੀਆ ਦੇ ਵਿੱਚ ਵੱਡਾ ਸਥਾਨ ਹਾਸਲ ਕੀਤਾ ਹੈ।
ਰਾਤੀ ਮੈਚ ਅਸਾਂ ਤਾਂ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ ਜੀ। ਅਸੀਂ ਕਿਹਾ ਸਾਡਾ BP ਵੱਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ। ਅਸੀਂ ਤਾਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣਦੇ ਆ। ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ ਜਾ ਕੇ ਮੈਨੂੰ ਦੱਸਿਆ ਦਾ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਹੋਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ। ਚਲੋ ਬੜੀ ਵਧੀਆ। ਆਉਂਦੀ ਨਹੀਂ ਸੀ ਤੇ ਪਹਿਲਾਂ ਦੇ ਹਮ ਕਿ ਕੀ ਬਣਿਆ, ਵੀ ਜਿੱਤੇ ਜਿੱਤੇ ਹਾਰਦੇ ਆ। ਤੇ ਇਸ ਕਰਕੇ ਫਿਰ ਬਹੁਤ ਵਧੀਆ ਹੋਇਆ। ਮਹਾਰਾਜ ਨੇ ਬੜੀ ਕਿਰਪਾ, ਕਿਰਪਾ ਤਾਂ ਮਹਾਰਾਜ ਦੀ ਆ।
ਮੈਂ ਅਰਸ਼ ਦੀ ਮਾਮੀ ਆ। ਅਰਸ਼ ਮੇਰਾ ਦੋਹਤਾ ਹੈ ਤੇ ਅਰਸ਼ ਬਹੁਤ ਵਧੀਆ, ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ ਹੈ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ। ਵਾਹਿਗੁਰੂ ਦੀ ਬੜੀ ਕਿਰਪਾ, ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਹੈ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ। ਹਾਂਜੀ, ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ is king. ਤੇ ਸਹੀ ਗੱਲ, ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ, ਸਿੱਖੀ ਸਰੂਪ ਆ, ਤੇ ਸਦਾ ਉਹ ਇਸ ਤਰ੍ਹਾਂ ਹੀ ਰਵੇ, ਚੜ੍ਹਦੀ ਕਲਾ 'ਚ ਰਵੇ। ਜਦੋਂ ਸਾਡੇ ਕੋਲ ਆਉਂਦਾ, ਉਹਦਾ ਸੁਭਾਅ ਬਹੁਤ ਵਧੀਆ, ਸਭ ਨੂੰ ਹਾਸਾ ਮਜ਼ਾਕ, ਖੁਸ਼ ਹੋ ਕੇ ਮਿਲਣਾ। ਇਹ ਨਹੀਂ ਕਰਨਾ ਵੀ ਤੁਸੀਂ ਦੇਖੋ ਅੱਜ ਉਹ ਇੰਡੀਆ ਟੀਮ 'ਚ ਖੇਲ ਰਿਹਾ, ਅਗਰ ਇੱਥੇ ਬੈਠਾ ਹੋ, ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹ ਇੰਡੀਆ ਟੀਮ 'ਚ ਖੇਲਦਾ, ਇੰਨਾ ਵੱਡਾ ਖਿਡਾਰੀ ਆ। ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ, ਬੜਾ ਮਾਣ ਮਹਿਸੂਸ ਹੁੰਦਾ। ਜਾਈਦਾ ਸਕੂਲ ਜਾਈਦਾ, ਸਕੂਲ ਜਦੋਂ ਜਾਈਦਾ, ਬੱਚੇ ਆਉਂਦੇ ਨੇ, "ਮੈਡਮ, ਤੁਹਾਡੇ ਬੇਟੇ ਨੇ ਅੱਜ ਏਦਾਂ ਕੀਤਾ, ਮੈਡਮ, ਤੁਹਾਡੇ ਬੇਟੇ ਨੇ ਏਦਾਂ ਖੇਲਿਆ।" ਬੜਾ ਚੰਗਾ ਲੱਗਦਾ।
ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਡਈ ਸੀ ਅਰਸ਼ਦੀਪ ਦੀ। ਬਾਕੀ rohitsharma ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ, ਗੁੱਡ ਬੋਲਿੰਗ ਕਰਨ, ਤੇ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਨੂੰ ਮਾਣ ਆ ਸਾਡੇ ਭਣੇਵੇਂ ਤੇ, ਸਾਨੂੰ ਮਾਣ ਆ ਗੁਰਦਾਸਪੁਰ ਨੂੰ, ਬਟਾਲੇ ਨੂੰ, ਪੰਜਾਬ ਨੂੰ, ਸਾਰੇ ਇੰਡੀਆ ਨੂੰ ਕੀ ਸਾਰੀ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭ ਚਿੰਤਕ ਆ, ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ, ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ, ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ, ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ, ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ, ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ, ਉਹ ਉਹੀ ਜਾਣ ਸਕਦੇ ਜਿਹੜੇ ਉਹਦੇ ਕਰੀਬੀ, ਉਹਦੇ ਕੋਲ। ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ, ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ, ਸਿੰਘ is king, ਸਰਦਾਰ ਹੈ ਤੋ ਅਸਰਦਾਰ ਹੈ। ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ।